2 ਮਿੰਟ ਬਣਦੇ ਨੇ। ਸੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ।
ਬਹੁਤ ਮਿਹਰਬਾਨੀ ਸਰ। ਇਹ ਬਹੁਤ ਹੀ ਅਹਿਮ ਬਿੱਲ ਹੈ ਜਿਹਦੇ ਵੱਲ ਸਾਰਾ ਪੰਜਾਬੀ ਜਗਤ ਵਰਲਡ ਓਵਰ ਬਹੁਤ ਸਾਲਾਂ ਤੋਂ ਆਸ ਉਮੀਦ ਕਰ ਰਿਹਾ ਸੀ ਕਿ ਇਸ ਬਿੱਲ ਨੂੰ ਵਾਪਸ ਕਿਸ ਸ਼ੇਪ ਦੇ ਵਿੱਚ ਲੈ ਕੇ ਆਂਦਾ ਜਾਏਗਾ, ਇਹਦਾ ਖਰੜਾ ਕੀ ਤਿਆਰ ਹੋਏਗਾ। ਕੱਲ੍ਹ ਮੈਨੂੰ ਯਾਦ ਹੈ, ਸਾਡੇ ਆਨਰੇਬਲ ਸੀਐਮ ਸਾਹਿਬ ਨੇ, ਜਦੋਂ ਮੈਂ ਤੁਹਾਡੇ ਧਿਆਨ 'ਚ ਇਹ ਗੱਲ ਲਿਆਂਦੀ ਸੀ ਕਿ ਸਰ, ਸਾਨੂੰ ਬਿੱਲ ਦੀ ਕਾਪੀ ਜਿਹੜੀ ਹੈ ਨਿਰੀ 15 ਮਿੰਟ ਪਹਿਲੇ ਮਿਲੀ। ਕਨਵੈਨਸ਼ਨਸ ਇਹ ਨੇ ਮਿਨੀਮਮ 48 ਆਵਰਸ, ਪਾਰਲੀਮੈਂਟ ਦੀਆਂ ਕਨਵੈਨਸ਼ਨਸ ਨੇ ਮਿਨੀਮਮ 72 ਘੰਟੇ ਪਹਿਲੇ। ਅਸੀਂ ਇਹ ਗੱਲ ਕਹੀ ਸੀ, ਅਸੀਂ ਕੰਪਿਊਟਰਸ ਤੇ ਹੈ ਨਹੀਂ, ਇਹ ਲੀਗਲ ਚੀਜ਼ ਹੈ, ਇਹਦੇ ਵਿੱਚ ਸਾਨੂੰ ਆਪਣੀ ਪਾਰਟੀ ਦੇ ਸਾਥੀਆਂ ਨਾਲ ਵੀ, ਸਾਨੂੰ ਐਡਵੋਕੇਟਸ ਨਾਲ, ਸਾਰਿਆਂ ਨਾਲ ਸਲਾਹ ਕਰਨੀ ਪਏਗੀ। I am extremely thankful, you have been very great and magnanimous. ਤੁਸੀਂ ਸਾਰੀ ਆਪੋਜੀਸ਼ਨ ਪਾਰਟੀਆਂ ਨਾਲ ਜੋ ਬੀਏਸੀ ਦੀ ਮੀਟਿੰਗ ਵਿੱਚ ਫੈਸਲਾ ਹੋਇਆ ਸੀ, ਤੁਸੀਂ ਉਹਦੇ ਤੇ ਉਹਨੂੰ ਪ੍ਰਵਾਨ ਚੜਾਇਆ। ਵੀ ਐਕਸਟ੍ਰੀਮਲੀ ਥੈਂਕਫੁਲ ਬਹੁਤ। ਸਰ, ਕੱਲ੍ਹ ਸੀਐਮ ਸਾਹਿਬ ਨੇ ਗੱਲ ਕਹੀ ਕਿ ਬਾਜਵਾ ਸਾਹਿਬ, ਤੁਸੀਂ ਟਾਈਮ ਮੰਗਦੇ ਹੋ, ਉਹਦਾ ਮਤਲਬ ਤੁਸੀਂ ਪ੍ਰੀਪੇਅਰਡ ਨਹੀਂ। ਮੈਂ ਤੁਹਾਡੇ ਧਿਆਨ ਸਰ ਇਹ ਗੱਲ ਲੈ ਕੇ ਆਣਾ ਚਾਹੁੰਦਾ, ਅਸੀਂ ਤੇ ਨਿਰੇ 12 ਘੰਟੇ ਮੰਗੇ ਸੀ ਜੀ। ਤੁਹਾਡੀ ਸਰਕਾਰ ਨੂੰ ਸਰ, ਮੈਨੂੰ ਯਾਦ ਹੈ ਜਦੋਂ ਅਜੇ ਸਰਕਾਰ ਨਹੀਂ ਸੀ ਬਣੀ, ਉਸ ਟਾਈਮ ਤੁਹਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ ਸਮੁੱਚੇ ਪੰਜਾਬ ਨੂੰ ਇਹ ਯਕੀਨ ਦਿਵਾਇਆ ਸੀ ਕਿ ਜਿੱਦਣ ਸਾਡੀ ਤੁਸੀਂ ਤਬਦੀਲੀ ਲੈ ਕੇ ਆਓ ਸਰਕਾਰ 'ਚ, ਜਿੱਦਣ ਕੋਈ ਓਨੈਸਟ ਚੀਫ ਮਿਨਿਸਟਰ ਆਏਗਾ, ਇਮਾਨਦਾਰ, ਮੈਨੂੰ ਉਹ ਸ਼ਬਦ ਯਾਦ ਨੇ, ਅਸੀਂ ਕੁੰਵਰ ਵਿਜੇ ਪ੍ਰਤਾਪ ਸਿੰਘ, ਤੁਹਾਡੇ ਹੀ ਜਿਹੜੇ ਉਦੋਂ ਪੋਸਟਰ ਬੁਆਏ ਤੁਸੀਂ ਬਣਾਏ, 13 ਸਾਲ ਦੀ ਇੱਕ ਆਈਪੀਐਸ ਨੂੰ ਨੌਕਰੀ ਛਡਾਈ, ਉਹਨੂੰ ਵਾਅਦਾ ਕੀਤਾ ਗਿਆ ਕਿ ਤੈਨੂੰ ਮਿਨਿਸਟਰੀ ਆਫ ਹੋਮ ਅਫੇਅਰਸ ਦਵਾਂਗੇ, ਤੇਰੇ ਜ਼ਰੀਏ ਅਸੀਂ ਬੇਅਦਬੀ ਦੇ ਕੇਸਸ, ਡਰੱਗਸ ਦੇ ਕੇਸਸ, ਤੇਰੇ ਜ਼ਰੀਏ ਇਹਨੂੰ ਨੇਪਰੇ ਚਾੜਾਂਗੇ, ਡਿਪਟੀ ਚੀਫ ਮਿਨਿਸਟਰ ਬਣਾਵਾਂਗੇ। 13 ਸਾਲ ਉਹ ਨੌਕਰੀ ਛੱਡ ਕੇ, ਆਈਪੀਐਸ ਦੀ ਨੌਕਰੀ, ਉਹ ਤੁਹਾਡੇ ਵਿੱਚ ਆ ਗਿਆ। ਸਾਰੇ ਪੰਜਾਬ ਵਿੱਚ ਉਹਨਾਂ ਨੂੰ ਘੁਮਾਇਆ ਫਿਰਾਇਆ ਗਿਆ, ਉਹਨਾਂ ਦੇ ਪੋਸਟਰ ਲਗਾਏ ਗਏ ਤੇ ਇਹ ਗੱਲ ਕੇਜਰੀਵਾਲ ਸਾਹਿਬ ਨੇ ਕਹੀ ਸੀ ਵਿਦਇਨ 24 ਆਵਰਸ ਕਿ 24 ਘੰਟਿਆਂ ਦੇ ਵਿੱਚ ਮੇਰੀ ਪਾਰਟੀ ਜੋ ਸਰਕਾਰ ਚ ਆਏਗੀ, ਅਸੀਂ ਇਸ ਨੂੰ ਨੇਪਰੇ ਚਾੜਾਂ, ਕਿਉਂਕਿ ਜਿਹੜੀ ਸਿੱਟ ਬਣੀ ਹੈ ਇਹਨਾਂ ਬੇਅਦਬੀਆਂ ਦੇ ਕੇਸਿਸ ਦੇ ਵਿੱਚ, ਉਹਦੇ ਵਿੱਚ ਉਹ ਮੈਂਬਰ ਸਨ। ਉਹਨਾਂ ਕਿਹਾ ਸੀ ਕੁੰਵਰ ਵਿਜੇ ਪ੍ਰਤਾਪ ਦੀ ਸਿੱਟ ਨੂੰ ਉਸ ਤਰ੍ਹਾਂ ਹੀ ਇਨ ਬਿਨ ਲਾਗੂ ਕਰਾਂਗੇ। ਲਾਗੂ ਕਰਨ ਤੋਂ ਬਾਅਦ 24 ਘੰਟਿਆਂ 'ਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਟਹਿਰੇ ਤੱਕ ਪਹੁੰਚਾ ਦਿੱਤਾ ਜਾਏਗਾ। ਮੈਨੂੰ ਅੱਜ ਸਾਰੇ ਪੰਜਾਬ ਨੂੰ ਦੱਸਦੇ ਇਹ ਅਫਸੋਸ ਹੁੰਦਾ ਹੈ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਸਾਨੂੰ 12 ਘੰਟੇ ਨਹੀਂ ਸੀ ਦੇਣਾ ਚਾਹੁੰਦੇ, ਉਸ ਮੁੱਖ ਮੰਤਰੀ ਦੀ ਸਰਕਾਰ ਨੂੰ 27,456 ਘੰਟੇ ਇੰਤਜ਼ਾਰ ਕਰਨਾ ਪਿਆ। ਅੱਜ ਤੁਹਾਡੀ ਸਰਕਾਰ ਆਈ ਨੂੰ, ਸਪੀਕਰ ਸਾਹਿਬ, 27,456 ਘੰਟੇ ਹੋ ਚੁੱਕੇ ਨੇ। 24 ਘੰਟਿਆਂ ਦੇ ਬਜਾਏ, ਇੱਕ ਦਿਨ ਦੇ ਬਜਾਏ 1144 ਦਿਨ ਹੋ ਚੁੱਕੇ ਨੇ ਅੱਜ, 1144। ਅੱਜ ਤੁਸੀਂ ਬਿੱਲ ਕਿਹੜਾ ਲੈ ਕੇ ਆਂਦਾ? ਜਿਹੜਾ 2018 ਦੇ ਵਿੱਚ ਕਾਂਗਰਸ ਲੈ ਕੇ ਆਈ ਸੀ, ਯੂਨੈਨਿਮਸਲੀ ਪਾਸ ਹੋਇਆ ਸੀ। ਮੈਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਾਂਗਾ, ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ, ਜਦੋਂ ਦਾ ਰਾਸ਼ਟਰਪਤੀ ਸਾਹਿਬ ਦੇ ਯੈਸ ਵਾਸਤੇ, ਉਹਨਾਂ ਦੇ ਸਿਗਨੇਚਰਸ ਵਾਸਤੇ ਜਦੋਂ ਦਾ ਬਿੱਲ ਉੱਥੇ ਪਿਆ, ਕੀ ਤੁਸੀਂ 3.5 ਸਾਲਾਂ 'ਚ ਇੱਕ ਵਾਰ ਵੀ ਹਿੰਦੁਸਤਾਨ ਦੇ ਰਾਸ਼ਟਰਪਤੀ ਕੋਲ ਗਏ ਇਸ ਬਿੱਲ ਕੇ ਇਸ ਨੂੰ ਸੈਂਕਸ਼ਨ ਦਿੱਤੀ ਜਾਏ, ਜਾਂ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ ਇਹਦੇ ਬਾਰੇ? ਕਿਉਂਕਿ council of ministers the advice ਤੇ ਹੀ ਰਾਸ਼ਟਰਪਤੀ ਨੇ ਕੰਮ ਕਰਨਾ ਹੁੰਦਾ। You never found it, ਕੋਈ ਤੁਹਾਨੂੰ ਵਕਤ ਨਹੀਂ ਲੱਗਾ ਜੀ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸਪੀਕਰ ਸਾਹਿਬ, ਤੁਸੀਂ ਉਸੇ ਸਰਜ਼ਮੀਨ ਤੋਂ ਇੱਕ ਗੁਰਸਿੱਖ ਹੋ, ਸਾਨੂੰ ਕਦਰ ਹੈ ਤੁਹਾਡੇ ਗੁਰਸਿੱਖ ਹੋਣ ਦੀ। ਮੈਨੂੰ ਪਤਾ ਹੈ ਤੁਹਾਨੂੰ ਵੀ ਬਹੁਤ ਭਾਰੀ ਤਕਲੀਫ ਹੈ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੇ ਤੁਹਾਡੇ ਹੱਥ ਵੱਸ 'ਚ ਵੀ ਹੈ ਨਹੀਂ। ਸਾਰਿਆਂ ਨਾਲੋਂ ਪਹਿਲੇ ਸਰ ਇੱਥੋਂ ਮੈਂ ਸ਼ੁਰੂ ਕਰਨਾ ਚਾਹੂੰਗਾ। ਇਹ ਮਸਲਾ ਸਾਰਿਆਂ ਨਾਲੋਂ ਗੰਭੀਰ ਕਦੋਂ ਬਣਿਆ? ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਸਾਰਿਆਂ ਨਾਲੋਂ ਵੱਡੀ ਬੇਅਦਬੀ ਜਿਹੜੀ ਹੋਈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਨੇ, ਇਹ 1 ਜੂਨ 2015 ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਜਿਹੜਾ, ਉੱਥੋਂ ਚੋਰੀ ਕੀਤੇ ਗਏ। ਦੂਸਰਾ ਇਨਸੀਡੈਂਟ ਚੰਦ ਦਿਨਾਂ ਬਾਅਦ ਹੀ, ਚੰਦ ਮਹੀਨਿਆਂ ਬਾਅਦ, ਸੌਰੀ, 12 ਅਕਤੂਬਰ ਨੂੰ ਬਰਗਾੜੀ ਦੇ ਵਿੱਚ ਹੋਇਆ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਨੇ, ਉਹਨਾਂ ਨੂੰ ਡਿਸਟਰੋਏ ਕੀਤਾ ਗਿਆ ਸੀ। ਸਬਸੀਕੁਐਂਟਲੀ ਤੁਹਾਡੇ ਹੀ ਸ਼ਹਿਰ ਉੱਥੇ ਧਰਨੇ ਸ਼ੁਰੂ ਹੋ ਗਏ ਦੋ ਜਗ੍ਹਾ ਤੇ। ਪਹਿਲਾ ਧਰਨਾ ਕੋਟਕਪੂਰਾ ਚੌਂਕ ਸ਼ੁਰੂ ਹੋਇਆ, ਦੂਜਾ ਬਹਿਬਲ ਕਲਾਂ ਦੇ ਚੌਂਕ ਸ਼ੁਰੂ ਹੋਇਆ। 14 ਤਰੀਕ ਨੂੰ ਸਰ, ਜਿਹੜੀ ਗੱਲ ਸਾਡੇ ਸਾਹਮਣੇ ਆਈ ਹੈ, ਉਹਦੇ ਵਿੱਚ ਇਹ ਹੈ ਕਿ ਉਦੋਂ ਦੇ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਤੇ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਇਹ ਹੁਕਮ ਕਲੀਅਰ ਕੱਟ ਜਾਰੀ ਕੀਤੇ ਕਿ ਆ ਜਿਹੜੇ ਬੈਠੇ ਨੇ ਦੋਨੋਂ ਜਗ੍ਹਾ ਤੇ ਸਿੰਘ ਬੈਠੇ ਨੇ, ਬੇਅਦਬੀਆਂ ਦੇ ਖਿਲਾਫ ਗੁਰੂ ਦਾ ਜਾਪ ਕਰ ਰਹੇ ਨੇ, ਇਹਨਾਂ ਨੂੰ ਉੱਥੋਂ ਉਖੇੜਿਆ ਜਾਏ, ਸਵੇਰ ਤੱਕ ਉੱਥੇ ਰਹਿਣੇ ਨਹੀਂ ਚਾਹੀਦੇ। ਸਬਸੀਕੁਐਂਟਲੀ ਲਾਠੀ ਚਾਰਜ ਹੋਇਆ।
ਕੰਟਰੋਲ 'ਚ ਨਹੀਂ ਆਇਆ। ਬਾਅਦ ਦੇ ਵਿੱਚ ਉਹਨਾਂ ਨੂੰ ਫਾਇਰਿੰਗ ਕਰਨੀ ਪਈ। ਕੋਟਕਪੂਰੇ 'ਚ ਕਈ ਬੰਦੇ ਇੰਜਰਡ ਹੋਏ ਤੇ ਬਹਿਬਲ ਕਲਾਂ ਦੇ ਵਿੱਚ ਦੋ ਸਿੰਘ ਸਾਡੇ ਸ਼ਹੀਦ ਹੋਏ, ਜਿਹਦੇ ਵਿੱਚ ਇੱਕ ਕ੍ਰਿਸ਼ਨ ਭਗਵਾਨ ਜੀ, ਇੱਕ ਗੁਰਜੀਤ ਸਿੰਘ ਨਾਂ ਦੇ ਦੋ ਸਿੰਘ ਸ਼ਹੀਦ ਹੋ ਗਏ ਸਰ। ਸਬਸੀਕੁਐਂਟਲੀ FIRs ਹੋਈਆਂ। ਪਹਿਲੇ ਦੋਨੋਂ ਕੇਸਸ ਫਰੀਦਕੋਟ ਚੱਲਦੇ ਰਹੇ, ਇੱਕ ਚੱਲਦਾ ਰਿਹਾ ਤੇ ਚੰਦ ਮਹੀਨੇ ਬਾਅਦ ਸਰ ਉਹਨਾਂ ਚੋਂ ਇੱਕ ਕੇਸ, ਉਹਨਾਂ ਦਾ ਇੱਕ ਜਿਹੜਾ ਆਦਮੀ ਕੇਸ ਵਿੱਚ ਸੀ, ਇੱਕ ਐਸਪੀ, ਉਹ ਇੱਥੇ ਹਾਈ ਕੋਰਟ ਚ ਆਇਆ। ਉਹਨੇ ਅਪੀਲ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਹੋ ਸਕਦਾ ਸੀ ਫਰੀਦਕੋਟ ਦੇ ਵਿੱਚ, ਕਿਉਂਕਿ ਇਮੋਸ਼ਨਸ ਬੜੇ ਹਾਈ ਨੇ, ਮੈਂ ਚਾਹਾਂਗਾ ਸਾਡਾ ਕੇਸ ਜਿਹੜਾ ਬਹਿਬਲ ਕਲਾਂ ਵਾਲਾ, ਉਹ ਸ਼ਿਫਟ ਕਰਕੇ ਚੰਡੀਗੜ੍ਹ ਘੱਲ ਦਿੱਤਾ ਜਾਏ। ਉਹ ਕੇਸ ਚੰਡੀਗੜ੍ਹ ਸਰ ਘੱਲ ਦਿੱਤਾ। ਪਿਛਲੇ ਤਕਰੀਬਨ 1 ਸਾਲ ਦਾ ਕੇਸ ਚੰਡੀਗੜ੍ਹ ਦੇ ਵਿੱਚ ਹੈ। ਦੂਸਰਾ ਕੇਸ ਕੋਟਕਪੂਰੇ ਦੇ ਫਾਇਰਿੰਗ ਦਾ ਅਜੇ ਫਰੀਦਕੋਟ ਦੇ ਸੈਸ਼ਨ ਜੱਜ ਦੇ ਕੋਲ ਚੱਲ ਰਿਹਾ। ਮੈਨੂੰ ਸਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਇੱਕ ਚੀਜ਼ ਬੜੀ ਹੈਰਾਨੀ ਵਾਲੀ, ਜਿਹੜਾ ਸਾਰਾ ਪੰਜਾਬ ਜਿਸ ਗੱਲ ਤੋਂ ਦਹਿਲ ਜਾਏਗਾ, ਉਹ ਇਹ ਹੈ ਕਿ ਜਿਨ੍ਹਾਂ ਨੂੰ ਤੁਸੀਂ ਮੁੱਖ ਦੋਸ਼ੀ ਕਹਿੰਦੇ ਰਹੇ ਹੋ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਰਹੇ ਹੋ ਕਿ ਇਹ ਆਦਮੀ ਨੇ ਜ਼ਿੰਮੇਵਾਰ, ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਤੇ ਇੱਥੋਂ ਤੱਕ ਸਾਡੇ ਸਿੰਘ ਸ਼ਹੀਦ ਕਰਾਏ, ਸਾਹਿਬ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਇੱਕ ਕੇਸ ਦੇ ਵਿੱਚ, ਜਿਹੜਾ ਕੋਟਕਪੂਰੇ ਦਾ ਕੇਸ ਹੈ, ਉਹਦੇ ਵਿੱਚ ਆ 6-7 ਆਦਮੀਆਂ ਦੇ ਨਾਂ ਨੇ। ਪ੍ਰਕਾਸ਼ ਸਿੰਘ ਬਾਦਲ, ਚੀਫ ਮਿਨਿਸਟਰ ਆਫ ਪੰਜਾਬ ਉਸ ਟਾਈਮ ਦੇ, ਸੁਖਬੀਰ ਸਿੰਘ ਬਾਦਲ ਜਿਹੜੇ ਉਦੋਂ ਹੋਮ ਮਿਨਿਸਟਰ ਸਨ, ਸੁਮੇਧ ਸਿੰਘ ਸੈਣੀ, ਪਰਮਰਾਜ ਸਿੰਘ ਉਮਰਾਨੰਗਲ, ਚਰਨਜੀਤ ਸਿੰਘ ਸ਼ਰਮਾ, ਅਮਰ ਸਿੰਘ ਚਾਹਲ, ਸੁਖਵਿੰਦਰ ਸਿੰਘ ਮਾਨ। ਦੂਜੇ ਪਾਸੇ ਜਿਹੜਾ ਕੇਸ ਬਹਿਬਲ ਕਲਾਂ 'ਚ ਬਣਿਆ ਸਰ, ਉਹਦੇ ਵਿੱਚ ਸਰ ਪ੍ਰਕਾਸ਼ ਸਿੰਘ ਤੇ ਸੁਖਬੀਰ ਸਿੰਘ ਦਾ ਨਾਂ ਹੀ ਹੈ ਨਹੀਂ। ਤੁਸੀਂ ਮੈਨੂੰ ਇੱਥੇ ਦਲੀਲ ਇਹ ਸਮਝਾਓ, ਮੁੱਖ ਮੰਤਰੀ ਇੱਕ, ਹੋਮ ਮਿਨਿਸਟਰ ਇੱਕ, ਡੀਜੀਪੀ ਇੱਕ, ਆਰਡਰ ਇੱਕੋ ਜਗ੍ਹਾ ਤੇ ਦਿੱਤੇ ਗਏ ਕਿ ਜਿੰਨੇ ਵੀ ਇੱਥੇ ਬੇਅਦਬੀਆਂ ਦੇ ਖਿਲਾਫ ਬੈਠੇ ਨੇ ਕੋਟਕਪੂਰੇ ਜਾਂ ਬਰਗਾੜੀ ਬੈਠੇ ਨੇ, ਇਹਨਾਂ ਸਾਰਿਆਂ ਨੂੰ ਉੱਥੇ ਉਖੇੜ ਦਿੱਤਾ ਜਾਏ, ਸਵੇਰ ਤੱਕ ਬੰਦਾ ਉੱਥੇ ਨਹੀਂ ਨਜ਼ਰ ਆਉਣਾ ਚਾਹੀਦਾ। ਉਸ ਕੇਸ ਦੇ ਵਿੱਚ ਸਰ ਅਜੇ ਤੱਕ ਫਾਈਨਲ ਚਲਾਨ ਪੁੱਟ ਅਪ ਨਹੀਂ ਹੋਏ ਜੀ। ਇੱਕ ਕੇਸ ਵਿੱਚ ਸਰ ਪ੍ਰਕਾਸ਼ ਸਿੰਘ ਤੇ ਸੁਖਬੀਰ ਸਿੰਘ ਰੱਖੇ ਨੇ, ਦੂਜੇ ਕੇਸ ਦੇ ਵਿੱਚ ਦੋਨੋਂ ਹੀ ਹੈ ਨਹੀਂ ਜੀ। ਉਹਦਾ ਮਤਲਬ ਹੈ ਸਾਫ਼ ਤੌਰ ਜਿਹੜਾ ਮੈਂ ਐਲੀਗੇਸ਼ਨ ਲਾਨਾ, ਤੁਹਾਡੀ ਸਰਕਾਰ is not sincere. ਤੁਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਸਾਫ਼ ਤੌਰ ਬਰੀ ਉਲ ਜ਼ਿੰਮਾ ਕਰ ਦਿੱਤਾ। ਜੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਇੱਕ ਜਗ੍ਹਾ ਤੋਂ ਇੱਕ ਆਰਡਰ ਦਿੰਦੇ ਨੇ, ਸਬਸੀਕੁਐਂਟ ਦੋ ਇਵੈਂਟਸ ਹੁੰਦੇ ਨੇ, ਉਹਦੀ ਜ਼ਿੰਮੇਵਾਰੀ ਕਿਸ ਤਰ੍ਹਾਂ ਹੋ ਸਕਦੀ ਕਿ ਇੱਕ ਚਲਾਨ ਦੇ ਵਿੱਚ ਚੀਫ ਮਿਨਿਸਟਰ ਦਾ ਤੇ ਉਹਨਾਂ ਦੇ ਲੜਕੇ ਦਾ ਨਾਂ ਹੈ, ਦੂਜੇ ਵਿੱਚ ਉਹਦਾ ਨਾਂ ਹੀ ਕੋਈ ਨਾ ਹੋਏ?
ਇਸ ਤੋਂ ਬਾਅਦ ਸਰ, ਮੈਂ ਤੁਹਾਨੂੰ ਅਗਲੀ ਗੱਲ ਕਹਿਣਾ ਚਾਹੁੰਦਾ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ।
ਹਾਂਜੀ ਸਰ।
ਵੀ ਹਾਂ, ਆਪਣੇ ਬਿੱਲ ਤੇ ਕੋਈ ਗੱਲ
ਉਹਦੇ ਤੇ ਵੀ ਆਵਾਂਗੇ। I will come to that, but ਇਹਦੀ ਬੈਕਗ੍ਰਾਉਂਡ, ਇਹਦੀ ਹਿਸਟਰੀ ਪੰਜਾਬ ਦੇ ਲੋਕਾਂ ਨੂੰ ਪਤਾ ਹੋਣੀ ਚਾਹੀਦੀ। ਆਪਾਂ ਪ੍ਰੋਮਿਸ ਕੀ ਕੀਤਾ, ਵਾਅਦਾ ਕੀ ਕੀਤਾ ਸੀ, ਇਸੇ ਵਾਅਦੇ ਤੇ ਤੁਸੀਂ ਆਏ ਸੀ। ਫੇਰ ਸਰ, 3.5 ਸਾਲ ਅੱਜ ਬੀਤ ਗਏ। ਤਰਾਸਦੀ ਵੇਖੋ ਪੰਜਾਬ ਦੀ ਮੇਰੇ ਵੀਰੋ, ਜਿਹੜੇ ਪੋਸਟਰ ਬੁਆਏ ਦੇ ਨਾਂ ਤੇ ਪਾਰਟੀ ਪਾਵਰ ਚ ਆਂਦੀ ਹੈ, ਜਿਹਦਾ ਨਾਂ ਇਸਤੇਮਾਲ ਕੀਤਾ ਜਾਂਦਾ, ਉਹ ਅੱਜ ਹਾਊਸ ਦੇ ਵਿੱਚ ਹੈ ਨਹੀਂ। ਆ ਵੇਖੋ ਵੱਡੀ ਤਰਾਸਦੀ, 3.5 ਸਾਲ ਉਹ ਲਿਲਕੜੀਆਂ ਕੱਢਦਾ ਮਰ ਗਿਆ ਕੁੰਵਰ ਵਿਜੇ ਪ੍ਰਤਾਪ, ਅਸੀਂ ਮਦਦ ਕਰਦੇ ਰਹੇ। ਸਪੀਕਰ ਸਾਹਿਬ, ਉਹ ਗਰੀਬ ਨੂੰ 5-7 ਮਿੰਟ ਤੇ ਦੇ ਦਿਓ ਬੋਲਣ ਵਾਸਤੇ। ਜੇ ਤੁਸੀਂ ਸਹੀ ਮਾਇਨੇ 'ਚ ਗੁਰੂਆਂ ਦੇ ਨਾਲ, ਸਾਡੀਆਂ ਪਰੰਪਰਾਵਾਂ ਨਾਲ ਸੱਚੇ ਹੁੰਦੇ, ਤੁਸੀਂ ਵਕਤ ਤੇ 1 ਮਿੰਟ ਦਾ ਟਾਈਮ ਨਹੀਂ ਦਿੱਤਾ। ਉਹਨਾਂ ਨੂੰ ਮਾਰ ਕੇ, ਉਹਨੂੰ ਕੱਢ ਕੇ 5 ਸਾਲ ਵਾਸਤੇ।
ਬੰਦ ਕਰੋ।
ਉਹਨੂੰ
ਇੱਕ ਮਿੰਟ ਜੀ, ਇਹ ਬਿਲਕੁਲ ਗਲਤ ਹੈ। ਮੈਂ ਤੁਹਾਨੂੰ ਹੁਣੇ ਕੱਢ ਕੇ ਦਿੰਦਾ, ਲੋੜ ਨਾਲੋਂ ਵੱਧ, ਉਹਨਾਂ ਦੇ ਬਣਦੇ ਨਾਲੋਂ ਵੱਧ ਮੈਂ ਉਹਨਾਂ ਨੂੰ ਟਾਈਮ ਦਿੰਦਾ ਰਿਹਾ ਔਰ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਨਾਲੋਂ ਵੱਧ ਕਿਸੇ ਦਾ ਸਤਿਕਾਰ ਮੇਰੇ ਮਨ 'ਚ ਨਹੀਂ ਹੈ। ਦੁਨੀਆ ਦੀ ਹਰੇਕ ਤਾਕਤ ਤੋਂ ਵੱਧ ਸਤਿਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਉਹਨਾਂ ਦੇ ਕਰਕੇ ਮੈਂ ਇੱਥੇ ਬੈਠਾ। ਜੇ ਕੋਈ ਗਲਤੀ ਵੀ ਹੋਈ, ਉਹਦੇ ਵਾਸਤੇ ਮੈਂ ਮਾਫੀ ਵੀ ਮੰਗਦਾ, ਲੇਕਿਨ ਮੇਰੇ ਵੱਲੋਂ ਪੂਰਾ ਸਤਿਕਾਰ ਦੇਣ ਦੀ ਕੋਸ਼ਿਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੈ ਔਰ ਹੁੰਦੀ ਰਹੇਗੀ। ਜੀ, ਬਾਜਵਾ ਜੀ।
ਮੈਂ ਮੰਨ ਲੈਣਾ ਇਸ ਗੱਲ, ਛੱਡ ਲਈ ਆਪਾਂ। ਅੱਜ ਕੁੰਵਰ ਸਾਹਿਬ ਬਾਹਰ ਪਾਰਟੀ ਚੋਂ 5 ਸਾਲ ਵਾਸਤੇ, ਅੱਜ ਕੁੰਵਰ ਵੀ ਬਾਹਰ ਤੇ ਅੱਜ ਬਾਦਲ ਵੀ ਬਾਹਰ, ਅੱਜ ਸਾਹਿਬ ਪ੍ਰਕਾਸ਼ ਸਿੰਘ ਵੀ ਬਾਦਲ ਤੇ ਸੁਖਬੀਰ ਸਿੰਘ ਵੀ ਬਾਦਲ। ਇਹ ਸੌਦਾ ਤੁਹਾਡਾ ਬਾਦਲਾਂ ਨਾਲ ਹੋਇਆ ਨਹੀਂ ਜੀ? ਸਾਫ਼ ਤੌਰ ਮੈਂ ਪੁੱਛਣਾ ਚਾਹੁੰਦਾ, ਡਰਾਮੇ ਤੋਂ ਇਲਾਵਾ, you have compromised with the Badals. ਉਹ ਕੰਪਰੋਮਾਈਜ਼ ਕਿਹੜੀ ਗੱਲੋਂ ਹੋਇਆ, ਇਹ ਆਂਦਾ ਟਾਈਮ ਹੀ ਤੁਹਾਨੂੰ ਦੱਸੇਗਾ ਸਾਰੀਆਂ ਚੀਜ਼ਾਂ। ਇਹ ਬਿੱਲੀ ਥੈਲਿਓਂ ਬਾਹਰ ਆਣੀ। ਇਹਦਾ ਕਾਰਨ ਕੀ ਹੋਇਆ ਕੰਪਰੋਮਾਈਜ਼? ਮੈਂ ਹੋਰ ਅੱਗੇ ਜਾਣਾ ਚਾਹੁੰਦਾ, ਸਾਰੇ ਹਾਊਸ ਨੂੰ ਦੱਸਣਾ ਚਾਹੁੰਦਾ, ਮੇਰੇ ਵੀਰੋ, ਇੰਨੇ ਕੁ ਸੱਕੇ ਸੀ ਬੇਅਦਬੀ ਦੇ, ਚਾਰ ਏਜੀ ਇਹਨਾਂ ਨੇ ਬਣਾਏ ਨੇ, ਚਾਰ ਏਜੀ। ਦੋ ਐਡਵੋਕੇਟ ਜਨਰਲ ਉਹ ਨੇ ਜਿਨ੍ਹਾਂ ਨੇ, ਜਿਹੜੇ ਗੁਨਾਹਗਾਰ ਸੀ ਬੇਅਦਬੀਆਂ ਦੇ, ਉਹਨਾਂ ਨੂੰ ਬਕਾਇਦਾ ਤੌਰ ਇਹਦੇ ਵਿੱਚ ਰਿਪਰੈਜ਼ੈਂਟ ਕੀਤਾ। ਇਹਨਾਂ ਦੇ ਚਾਰ ਏਜੀਆਂ ਵਿੱਚੋਂ ਦੋ ਇਹੋ ਜਿਹੇ ਸੀ ਜਿਨ੍ਹਾਂ ਨੇ ਇਸ ਸਰਕਾਰ, ਇਹ ਏਜੀ ਇਹਨਾਂ ਨੇ ਉਦੋਂ ਬਣਾਏ ਜਿਹੜੇ ਆਲਰੇਡੀ
ਬਾਜਵਾ ਸਾਹਿਬ, ਮੈਨੂੰ ਇਹ ਲੱਗਦਾ ਮੈਨੂੰ ਨਹੀਂ, ਮੈਂ ਮਹਿਸੂਸ ਕਰਦਾ ਕਿ ਆਪਾਂ ਨੂੰ
ਰਿਪਰੈਜ਼ੈਂਟ ਕਰ ਚੁੱਕੇ ਸੀ। ਸਰ, ਇਹ ਗੱਲਾਂ ਇਹ ਮੈਨੂੰ
ਕਾਨੂੰਨ ਦੇ ਸਬੰਧ ਦੇ ਵਿੱਚ ਜੇ ਕੋਈ ਗੱਲ ਕਰ ਲਈਏ ਤੇ ਉਹ ਵੱਧ ਸਾਰਥਕ ਹੋਏਗੀ।
ਚਲੋ ਮੈਂ
ਜੋ ਵੀ ਗੱਲਾਂ ਤੁਸੀਂ ਹੁਣ ਤਾਈਂ ਕੀਤੀਆਂ, ਇਹ ਪਬਲਿਕ ਡੋਮੇਨ ਦੇ ਵਿੱਚ ਨੇ।
ਮੈਂ ਹੁਣ ਕਾਨੂੰਨ ਤੇ ਆ ਜਾਂਦਾ।
ਜੀ।
ਮੈਂ ਕਾਨੂੰਨ ਤੇ ਆ ਜਾਣਾ, ਛੱਡ ਲਈਏ ਕੋਈ ਗੱਲ। ਮੈਨੂੰ ਪਤਾ, ਇੱਕ ਮਿੰਟ ਯਾਰ, ਇੱਕ ਮਿੰਟ।
Let him.
ਮੈਨੂੰ
ਪੁਆਇੰਟ ਆਫ ਆਰਡਰ ਜੀ, ਹਾਂਜੀ।
ਸਪੀਕਰ ਸਾਹਿਬ, ਪਿਛਲੇ ਸਮੇਂ ਦੇ ਵਿੱਚ ਜਦੋਂ ਤੋਂ ਇਹ ਘਟਨਾਵਾਂ ਵਾਪਰੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ, ਸੋ ਹਰੇਕ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ, ਪਰ ਇਹਦੇ ਤੇ ਰਾਜਨੀਤੀ ਬਹੁਤ ਹੋਈ ਆ। ਸੋ ਮੈਂ ਇਹ ਬੇਨਤੀ ਕਰਦਾ ਇਸ ਸਦਨ ਨੂੰ ਕਿ ਰਾਜਨੀਤੀ ਛੱਡ ਕੇ ਕਿ ਜੋ ਵੀ ਦੋਸ਼ੀ ਨੇ, ਚਾਹੇ ਕੋਈ ਵੀ ਆ, ਚਾਹੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਲੀਡਰ ਆ, ਇਹ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸੋ ਅੱਜ ਸਰਕਾਰ ਉਸ ਤੋਂ ਬਾਅਦ ਕਾਂਗਰਸ ਦੀ ਵੀ ਰਹੀ ਆ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ। ਸੋ ਉਹਦੇ ਤੇ ਪਾਰਦਰਸ਼ੀ ਇਨਕੁਆਇਰੀ ਹੋ ਕੇ ਲੋਕਾਂ ਦੇ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ। ਸੋ ਪਾਰਦਰਸ਼ੀ ਜਿਹੜੀ ਹੈਗੀ ਆ ਇਹਦੀ ਇਨਕੁਆਇਰੀ ਹੋ ਕੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ।
Thank you.
ਇਹ ਜ਼ਰੂਰੀ ਹੈ ਜੀ।
Thank you. ਸੋ ਆਪਾਂ ਰਾਜਨੀਤੀ ਕਰਨ ਵਾਸਤੇ ਬੜੇ ਸਬਜੈਕਟ ਨੇ ਬਾਜਵਾ ਜੀ। ਹਾਂ, please come to the
ਜ਼ਰੂਰੀ ਇਹ ਸੀ, ਬੈਕਗ੍ਰਾਉਂਡ ਦੱਸਣੀ ਜ਼ਰੂਰੀ ਸੀ। ਹੁਣ ਆਪਾਂ ਇਹਦੇ ਤੇ ਆ ਜਾਂਦੇ। ਜਿਹੜਾ ਨਵਾਂ ਬਿੱਲ ਆਇਆ ਸਰ, ਬਿੱਲ ਦੇ ਵਿੱਚ ਤੁਸੀਂ ਜ਼ਿਕਰ ਕੀਤਾ, in the Act, unless the context otherwise requires, holy scriptures means any of the scriptures considered sacred and held as holy by respective religious denominations and may include Shri Guru Granth Sahib or extracts thereof, including Pothis, Gutka Sahib, Shrimad Bhagavad Gita Ji, Quran Sharif and Holy Bible. Sir, scriptures the, there's a difference between scriptures and living Guru. Guru Granth Sahib ਨੂੰ ਅਸੀਂ ਲਿਵਿੰਗ ਗੁਰੂ ਤਸਲੀਮ ਕਰਨੇ ਆ। ਕਿਰਪਾ ਕਰਕੇ ਸਕ੍ਰਿਪਚਰਸ ਦੇ ਨਾਲ ਅਸੀਂ ਇਕੁਏਟ ਨਹੀਂ ਕਰ ਸਕਦੇ। So bill has to decisively go into this very important factor, sir. ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਨੰਬਰ 2 ਸਰ, ਉਸੇ ਪੈਰੇ ਦੇ ਵਿੱਚ ਹੀ ਗੱਲ ਕਹੀ B, offence means includes any sacrilege, damage, destruction, defacing, disfiguring, decoloring, defiling, decomposing, burning, breaking or tearing of any holy scriptures or part thereof. ਉਹਦੇ ਵਿੱਚ sir, theft is not included. ਚੋਰੀ ਹੋ ਜਾਏ ਕੋਈ ਗ੍ਰੰਥ, ਜਿਸ ਤਰ੍ਹਾਂ ਹੋਇਆ ਬੁਰਜ ਜਵਾਹਰ ਸਿੰਘ ਵਾਲਾ, that is, theft is not included. So I will like the word theft to be included in this bill, sir. Number 1. Number 2, sir, 4 number ਤੇ, the investigation of the offences punishable under this act should be conducted by the police not below the rank of a deputy superintendent of police, DSP ਕਰੇਗਾ। ਮੇਰੀ ਰਾਏ ਹੈ ਸਰ, ਜਿੰਨੀਆਂ ਵੀ ਸਿਟਸ ਬਣੀਆਂ ਜਿੱਥੇ ਬੇਅਦਬੀ ਹੋਈ ਹੈ, ਅਸੀਂ ਉਹ ਸਾਰੀ ਆਈਜੀ ਤੇ ਆਈਜੀ ਦੇ ਲੈਵਲ ਤੋਂ ਉੱਤੇ ਕੀਤੀ। ਮੇਰੀ ਰਾਏ ਗਵਰਨਮੈਂਟ ਨੂੰ ਹੋਏਗੀ ਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਹੈ, it should be time bound. There is no time in this. ਹੁਣ ਆਹ ਹੋਣ ਵਾਲੀਆਂ ਇਨਵੈਸਟੀਗੇਸ਼ਨ ਆ ਚੱਲਦਿਆਂ ਨੂੰ ਅਜੇ ਤੱਕ 10 ਸਾਲ ਹੋ ਚੁੱਕੇ ਨੇ, 10 ਸਾਲ, ਅਜੇ ਤੱਕ ਫਾਈਨਲ ਚਲਾਨ ਨਾ ਬਰਗਾੜੀ, ਬਹਿਬਲ ਕਲਾਂ ਦੇ, ਨਾ ਕੋਟਕਪੂਰੇ ਦੇ ਦਿੱਤੇ ਗਏ। ਸੋ ਮੈਂ ਇਹਦੇ 'ਚ ਆਪਣੇ ਵੱਲੋਂ ਰਾਏ ਦਊਂਗਾ, ਮੈਕਸਿਮਮ ਇਨਵੈਸਟੀਗੇਸ਼ਨ ਦਾ ਟਾਈਮ 30 ਦਿਨ ਦਿੱਤੇ ਜਾਣ ਜੀ।
30 ਦਿਨਾਂ ਤੋਂ ਬਾਅਦ ਜੇ ਐਕਸਟਰਾ ਦਿਨ ਕੋਈ 15 ਚਾਹੀਦੇ ਨੇ, ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ, ਉਹ ਕੱਲੀ sanction should be at the level of SSP of a district. ਜੇ 45 ਦਿਨ ਬੀਤਣ ਤੋਂ ਬਾਅਦ ਫੇਰ ਵੀ ਐਕਸਟਰਾ ਟਾਈਮ ਚਾਹੀਦਾ, ਫਿਰ ਡਾਇਰੈਕਟਰ ਜਨਰਲ ਆਫ ਪੁਲਿਸ ਜਿਹੜਾ ਸਟੇਟ ਦਾ, ਕੱਲਾ ਉਹੀ ਟਾਈਮ ਦੇ ਸਕਦਾ, ਸੋ that director general police ਨੂੰ ਇਹਦੀ ਗੰਭੀਰਤਾ ਪਤਾ ਹੋਏ ਤੇ ਇਹ ਉਹ ਕਰੇ ਜੀ। ਇੱਕ ਸਰ, ਇਸ ਤੋਂ ਅੱਗੇ ਮੈਂ ਜਾਣਾ ਇਹ ਚਾਹਨਾ ਕਿ ਜਿੱਥੇ ਵੀ ਕੋਈ ਇਨਵੈਸਟੀਗੇਸ਼ਨ ਗਲਤ ਪਾਈ ਜਾਏ ਜਾਂ ਬਾਇਸਡ ਪਾਈ ਜਾਏ, ਉਹ ਅਫਸਰ ਜਿਹੜਾ ਉਹਦੇ ਅਗੇਂਸਟ ਪ੍ਰੋਸੀਕਿਊਸ਼ਨ ਹੋਣੀ ਚਾਹੀਦੀ। ਇਹ ਨਹੀਂ ਕਿ ਤੁਸੀਂ ਜੋ ਮਰਜ਼ੀ ਲਿਖ ਦਿਓ, ਅੱਗੇ ਕਚਹਿਰੀਆਂ ਚੋਂ ਬਾਹਰ ਸੁੱਟੇ ਜਾਣ, ਇਨਵੈਸਟੀਗੇਸ਼ਨ ਫਾਲਟੀ ਨਜ਼ਰ ਆਏ, ਉਹਨੂੰ ਕੋਈ ਕਿਸੇ ਕਿਸਮ ਦਾ ਉਸ ਤੇ ਇਤਰਾਜ਼ ਵੀ ਨਾ ਜਤਾਇਆ ਜਾਏ, ਉਹਨੂੰ ਉਹਦੀ ਨੌਕਰੀ ਦੇ ਵਿੱਚ ਕਿਸੇ ਕਿਸਮ ਦੀ ਬੰਦਿਸ਼ ਵੀ ਨਾ ਪਏ। ਸੋ ਉਹਦੇ ਵਿੱਚ ਅਸੀਂ ਚਾਹਾਂਗੇ ਕਿ ਪ੍ਰੋਸੀਕਿਊਸ਼ਨ ਉਸ ਇਨਵੈਸਟਿੰਗ ਜਰਨਲਿਸਟ ਦੀ, ਸੌਰੀ, ਉਹਦੀ ਅਫਸਰ ਦੀ ਹੋਣੀ ਚਾਹੀਦੀ। ਪੰਜਵਾਂ, ਕੋਈ ਵੀ ਰਿਲੀਜੀਅਸ ਪ੍ਰੋਟੈਸਟ ਕਿਤੇ ਵੀ ਪਬਲਿਕ ਪਲੇਸ ਤੇ ਹੋਏ, ਉੱਥੇ ਇਹ ਕਾਨੂੰਨ ਹੋਣਾ ਚਾਹੀਦਾ, ਕੋਈ real bullets will not be fired, ਅਸਲ ਦੀ ਗੋਲੀ ਨਹੀਂ ਚੱਲਣੀ ਚਾਹੀਦੀ। There are various means world over ਜਿਸ ਤਰ੍ਹਾਂ ਕੰਟਰੋਲ ਕਰਦੇ, ਅਸਲ ਗੋਲੀਆਂ ਨਹੀਂ ਚਲਾਉਂਦੇ। ਇੱਥੇ ਤੇ AK-47 ਤੱਕ ਚੱਲੀਆਂ ਨੇ। ਤਾਂ ਮੇਰੀ ਗੁਜ਼ਾਰਿਸ਼ ਇੰਨੀ, ਇਹ ਮੇਰੀ ਆਪਣੀ ਰਾਏ ਹੈ, ਮੈਂ ਆਪਣੀ ਇਹ ਗੱਲ ਇਹੀ ਰੱਖਣਾ ਚਾਹਾਂਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। You have given me time on this very important issue. Thank you.
Thank you. Shriman.